ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸਾਲ ਉੱਨੀ ਸੌ ਚੁਰਾਸੀ ਜਦੋਂ ਜੂਨ ਮਹੀਨੇ ਭਾਰਤੀ ਫੌਜ ਜਦੋਂ ਸਿੱਖ ਕੌਮ ਦੀ, ਮੈਂ ਕਹਿ ਸਕਦਾ ਕਿ ਸੁਪਰੀਮ ਕੋਰਟ ਸ਼੍ਰੀ ਅਕਾਲ ਤਖਤ ਦੇ ਉੱਪਰ ਚੜ੍ਹ ਕੇ ਆਈ, ਤਾਂ ਦੇਖੋ ਕਿਵੇਂ ਸਾਡੇ ਅਕਾਲ ਤਖਤ ਸਾਹਿਬ ਨੂੰ ਤੇ ਦਰਸ਼ਨ ਦਿਉੜੀਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਆਹ ਨਿਸ਼ਾਨ ਤੁਸੀਂ ਗੋਲੀਆਂ ਦਾ ਦੇਖ ਸਕਦੇ ਹੋ, ਕਿਵੇਂ ਇਸ ਦਰਸ਼ਨ ਦਿਉੜੀ ਦੇ ਉੱਤੇ ਕਿਵੇਂ ਤਾਬੜ ਤੋੜ ਉਹ ਉੱਪਰ ਬਨੇਰਾ ਦੇਖੋ ਕਿਵੇਂ ਤੋੜਿਆ ਵਾ ਤੋਪਾਂ ਦੇ ਨਾਲ, ਕਿਵੇਂ ਸਾਡੇ ਧਾਰਮਿਕ ਸਥਾਨ ਦੇ ਉੱਤੇ ਆ ਜਿਹੜਾ ਉਹ ਭਾਰਤੀ ਸੈਨਾ ਨੇ ਤਾਬੜ ਤੋੜ ਫਾਇਰਿੰਗ ਕੀਤੀ ਤੇ ਸਾਡੇ ਜ਼ਖਮ ਜਿਵੇਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਅੱਲੇ ਨੇ, ਉਸੇ ਤਰ੍ਹਾਂ ਹੀ ਸਮੂਹ ਸਿੱਖ ਕੌਮ ਦੇ ਜਿਹੜੇ ਜ਼ਖਮ ਨੇ ਜਾਂ ਉੱਨੀ ਸੌ ਚੁਰਾਸੀ ਵਿੱਚ ਜਿਹੜੇ ਸਾਡੇ ਨਿਰਦੋਸ਼ ਸਿੰਘ ਸ਼ਹੀਦ ਹੋਏ ਆ, ਜਿਹੜੇ ਸ਼ਰਧਾਲੂ ਸ਼ਹੀਦ ਹੋਏ ਆ, ਚਾਹੇ ਉਹ ਪ- punjab ਦੇ ਸੀ, ਚਾਹੇ ਉਹ ਭਾਰਤ ਭਰ ਦੇ ਹਿੱਸਿਆਂ ਚੋਂ ਆਏ ਸੀ, ਉਹਨਾਂ ਦਾ ਜਿਹੜਾ ਦੁੱਖ ਵਾ ਉਹ ਹਮੇਸ਼ਾ ਹੀ ਕੌਮ ਮਨਾਉਂਦੀ ਰਹੇਗੀ। ਆਹ ਸਾਰਾ ਤੁਸੀਂ ਦਰਸ਼ਨ ਦਿਉੜੀ ਜਿਹੜੀ ਵੀ ਦੇਖ ਸਕਦੇ ਹੋ, ਜਿੱਥੇ ਵੀ ਤੁਹਾਨੂੰ ਛੋਟੀਆਂ-ਛੋਟੀਆਂ ਸੁਰਾਖਾਂ ਜਾਂ ਵੱਡੇ ਮੋਗੇ ਦਿਖਾਈ ਦੇ ਰਹੇ ਨੇ, ਇਹ ਸਾਰੇ ਜਿਹੜੇ ਨਿਸ਼ਾਨ ਨੇ ਇਹ ਗੋਲੀਆਂ ਦੇ ਨਿਸ਼ਾਨ ਨੇ। ਇੱਥੋਂ ਖੜ੍ਹ ਕੇ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਕਿ ਗੋਲੀਆਂ ਇੰਨੀਆਂ ਤੇਜ਼ ਸੀਗੀਆਂ ਕਿ ਅੰਦਰ ਜਿਹੜੇ ਕੀਰਤਨ ਕਰ ਰਹੇ ਸੀ ਰਾਗੀ ਸਿੰਘ ਹਰਿਮੰਦਰ ਸਾਹਿਬ ਦੇ ਵਿੱਚ, ਉਹਨਾਂ ਤੱਕ ਵੀ ਇਹ ਗੋਲੀਆਂ ਲੱਗੀਆਂ। ਸਾਡੇ ਪਾਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਗੋਲੀਆਂ ਦੇ ਨਾਲ ਭੁੰਨ ਦਿੱਤਾ। ਅੱਜ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ ਇਹ ਦਿਖਾਉਣ ਦਾ ਮਤਲਬ ਇਹ ਆ ਕਿ ਅੱਜ ਵੀ ਭਾਰਤ ਸਰਕਾਰ ਆ ਜਿਹੜੀ ਕਦੇ ਵੀ ਇੱਕ ਵਿਸ਼ੇਸ਼ ਸੈਸ਼ਨ ਦੇ ਵਿੱਚ ਕਦੇ ਵੀ ਸਿੱਖ ਕੌਮ ਤੋਂ ਮਾਫੀ ਨਹੀਂ ਮੰਗੀ। ਸੋ ਅਸੀਂ ਭਾਰਤ ਸਰਕਾਰ ਨੂੰ ਇਸ ਵੀਡੀਓ ਦੇ ਦੌਰਾਨ ਅਪੀਲ ਕਰਦੇ ਹਾਂ ਕਿ ਸੰਸਦ ਦਾ ਸੈਸ਼ਨ ਲਾ ਕੇ ਤੁਹਾਡੇ ਉਸ ਸਮੇਂ ਦੀ ਇੰਦਰਾ ਗਾਂਧੀ ਨੇ ਜੋ ਸਿੱਖ ਕੌਮ ਦੇ ਨਾਲ ਘਿਨਾਉਣੀ ਹਰਕਤ ਕੀਤੀ, ਜੋ ਇੰਦਰਾ ਗਾਂਧੀ ਨੇ ਨਿਰਦੋਸ਼ ਸਿੰਘ ਸ਼ਹੀਦਾਂ ਨੂੰ ਮਾਰਿਆ, ਆ ਗੋਲੀਆਂ ਦੇ ਨਿਸ਼ਾਨ ਮੈਂ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ, ਇਹ ਅਣਗਿਣਤ ਗੋਲੀਆਂ ਤੁਸੀਂ ਦੇਖੋ ਕਿ ਉਸ ਟਾਈਮ ਦੀਆਂ ਰਫਲਾਂ ਦੇ ਨਾਲ ਕਿਵੇਂ, ਸਟੇਨ ਗੰਨਾਂ ਦੇ ਨਾਲ ਕਿਵੇਂ, ਵੱਡੀਆਂ ਵੱਡੀਆਂ ਬੰਦੂਕਾਂ ਦੇ ਨਾਲ ਕਿਵੇਂ ਇਹਨਾਂ ਨੇ ਸਾਡੇ ਜਿਹੜੀ ਦਰਸ਼ਨ ਦਿਉੜੀ ਆ ਉਹ ਛੰਨਣੀ ਕਰ ਦਿੱਤੀ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਭਾਰਤ ਸਰਕਾਰ ਆ ਵਿਸ਼ੇਸ਼ ਸੈਸ਼ਨ ਸੱਦ ਕੇ ਪੂਰੀ ਸਿੱਖ ਕੌਮ ਤੋਂ ਮਾਫੀ ਮੰਗੇ। ਅਸੀਂ ਆਪਦੇ ਮਾਧਿਅਮ ਰਾਹੀਂ, ਇਸ ਪੇਜ ਰਾਹੀਂ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਜਿਹੜੇ ਗੁਰੂ ਘਰ ਦੇ ਆਦਰ ਸਤਿਕਾਰ ਦੇ ਲਈ, ਮਾਨ ਸਤਿਕਾਰ ਨੂੰ ਬਰਕਰਾਰ ਰੱਖਣ ਦੇ ਲਈ ਆਪਣੀਆਂ ਜਾਨਾਂ ਨੇ ਉਹ ਕੁਰਬਾਨ ਕਰ ਗਏ। ਸੋ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਸਮੂਹ ਲੋਕਾਂ ਦੇ ਕੋਲ, ਸਮੂਹ ਸੰਗਤ ਕੋਲ ਇਹ ਤਸਵੀਰਾਂ।